ਹਾਂਜੀ, ਸਤਿ ਸ਼੍ਰੀ ਆਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਹਰਮਨ ਪਿਆਰੇ YouTube channel Life of a Common Man Mini Vlogs। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਜੀ ਜਾਂ ਮੇਰੀ video ਨੂੰ ਪਹਿਲੀ ਵਾਰ ਦੇਖ ਰਹੇ ਹੋ, ਤਾਂ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਤੁਹਾਨੂੰ ਸਾਰਿਆਂ ਨੂੰ ਮੈਨੂੰ ਮੇਰੇ ਵੱਲੋਂ ਤੇ ਮੇਰੇ ਸਾਰੇ ਪਰਿਵਾਰ ਵੱਲੋਂ ਤੁਹਾਨੂੰ ਤੇ ਤੁਹਾਡੇ ਸਾਰੇ ਪਰਿਵਾਰ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਮੈਂ ਉਮੀਦ ਕਰਦਾ ਕਿ ਤੁਸੀਂ ਇਹ ਸਾਲ ਜਿਹੜਾ ਹੈ ਤੁਹਾਡੇ ਲਈ ਖੁਸ਼ੀਆਂ ਲੈ ਕੇ ਆਵੇ, ਹਨਾ, ਨਵੀਆਂ ਉਮੀਦਾਂ ਲੈ ਕੇ ਆਵੇ, ਨਵੇਂ ਜਜ਼ਬੇ ਲੈ ਕੇ ਆਵੇ, ਨਵੇਂ ਸੁਪਨੇ ਲੈ ਕੇ ਆਵੇ ਤੇ ਸਾਰਾ ਕੁਝ ਸਾਕਾਰ ਹੋਵੇ ਗੁਰਮਤਿ ਅਨੁਸਾਰ, ਹਨਾ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਜਾਂ video ਨੂੰ ਪਹਿਲੀ ਵਾਰ ਦੇਖ ਰਹੇ ਹੋ, ਤਾਂ ਮੇਕ ਸ਼ੋਰ ਕਿ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ ਜੀ, ਹਨਾ, ਤੇ ਨਾਲ ਬੈਲ ਆਈਕਨ ਵੀ ਨੱਪ ਲਓ ਤਾਂ ਕਿ ਤੁਹਾਡੇ ਕੋਲ ਮੇਰੀਆਂ ਸਾਰੀਆਂ ਵੀਡੀਓਜ਼ ਚੱਲਦੀਆਂ ਰਹਿਣ। ਆਪਾਂ ਡੇਲੀ ਦਾ ਇੱਕ ਵਲੌਗ ਬਣਾਉਂਦੇ ਹਾਂ ਜੀ। ਡੇਲੀ ਦਾ ਵਲੌਗ 'ਚ ਆਪਣਾ ਨਵਾਂ ਟੌਪਿਕ ਹੁੰਦਾ, ਨਵੀਂ ਆਪਾਂ ਜਜ਼ਬਾ ਭਰਦੇ ਹਾਂ ਆਪਣੇ ਵੀਰਾਂ ਭੈਣਾਂ ਭਰਾਵਾਂ ਵਾਸਤੇ, ਹਨਾ। ਜਿੰਨੇ ਕੁ ਵੀ ਮਾਲਕ ਨੇ ਆਪਾਂ ਨੂੰ ਸੋਝੀ ਬਖਸ਼ੀ ਆ, ਆਪਾਂ ਕਹਿੰਦੇ ਆ ਕਿ ਆਪਾਂ ਉਹਨਾਂ ਨੂੰ ਨੌਲੇਜ ਪ੍ਰੋਵਾਈਡ ਕਰ ਸਕੀਏ, ਉਹਨਾਂ ਨੂੰ ਇਨਫੋਰਮੇਸ਼ਨ ਦੇ ਸਕੀਏ। ਤਾਂ ਅੱਜ ਦਾ ਆਪਣਾ ਹੈਗਾ ਜਿਹੜਾ ਐਪੀਸੋਡ ਹੈ, ਜਿਹੜਾ ਵਲੌਗ ਹੈ, ਇਹ ਆਪਾਂ ਜਜ਼ਬਾ ਭਰਨ ਵਾਸਤੇ ਹੀ ਹੈ ਕਿ ਵੀਰੇ ਤੁਸੀਂ ਸ਼ੁਰੂ ਕਰੋ, ਹਨਾ। ਤੁਸੀਂ ਜੋ ਵੀ ਚੀਜ਼ ਚਿੱਤ 'ਚ ਮਿੱਥੀ ਹੈ, ਚਿੱਤ 'ਚ ਜੋ ਵੀ ਕੁਝ ਸੋਚਿਆ, ਸ਼ੁਰੂ ਕਰੋ। ਕਦੇ ਵੀ ਕੋਈ ਵੀ ਪਰਫੈਕਟ ਟਾਈਮ ਦੀ, ਹਨਾ, ਵੇਟ ਨਾ ਕਰੋ ਕਿ ਆਹ ਟਾਈਮ ਪਰਫੈਕਟ ਆ ਜਾਂ ਨਿਊ ਈਅਰ ਨਿਊ ਰੈਜ਼ੋਲਿਊਸ਼ਨ ਜਾਂ ਅਗਲੇ ਮਹੀਨੇ ਸ਼ੁਰੂ ਕਰੂੰਗਾ ਜਾਂ ਅਗਲੇ ਹਫਤੇ ਸ਼ੁਰੂ ਕਰੂੰਗਾ। ਤੁਸੀਂ ਸ਼ੁਰੂ ਕਰੋ। ਤੁਹਾਨੂੰ ਜਿਹੇ ਜਿਹਾ ਵੀ ਆਉਂਦਾ, ਜਿਹੇ ਜਿਹਾ ਵੀ ਤੁਹਾਨੂੰ ਜਿੰਨਾ ਕੁ ਵੀ ਨੌਲੇਜ ਹੈ, ਜਿੰਨੀ ਕੁ ਵੀ ਨੌਲੇਜ ਹੈ ਜਿਸ ਚੀਜ਼ ਬਾਰੇ, ਸ਼ੁਰੂ ਕਰੋ। ਠੀਕ ਹੈ, ਗਲਤ ਬਣੂਗਾ ਸਾਰਾ ਕੁਝ ਵੀ, ਜੋ ਵੀ ਸ਼ੁਰੂ ਕਰੋਗੇ ਸ਼ੁਰੂ ਸ਼ੁਰੂ ਵਿੱਚ ਗਲਤੀਆਂ ਹੋਣਗੀਆਂ, ਗਲਤ ਬਣੂਗਾ, ਬਟ ਤੁਸੀਂ ਸਿੱਖੋਗੇ, ਠੀਕ ਹੈ। ਮੈਂ ਨਹੀਂ ਕਹਿੰਦਾ ਕਿ ਪਹਿਲੀ ਹਿੱਟ ਤੁਹਾਨੂੰ ਸਕਸੈਸ ਮਿਲ ਜੂਗੀ, ਵਾਹਿਗੁਰੂ। ਇਹ ਵੀ ਹੋ ਸਕਦਾ ਕੁਝ ਮੇਰੇ ਵੀਰ ਭੈਣ ਭਰਾ ਇਹੋ ਜਿਹੇ ਵੀ ਹੋ ਸਕਦੇ ਆ ਜਿਹੜੇ ਪਹਿਲੀ ਹਿੱਟ ਤੇ ਹੀ ਸਕਸੈਸ ਪਾ ਸਕਦੇ ਆ, ਬਟ ਉਹਨਾਂ ਵਾਸਤੇ ਇਹੀ ਮੈਸੇਜ ਹੈ ਕਿ ਵੀਰੇ ਪੈਰ ਨਾ ਛੱਡਿਓ ਆਪਣੇ, ਹਨਾ। ਜੇ ਤੁਹਾਨੂੰ ਪਹਿਲੀ ਹਿੱਟ ਸਕਸੈਸ ਮਿਲ ਜਾਂਦੀ ਹੈ ਤਾਂ ਕਦੇ ਵੀ ਪੈਰ ਨਾ ਛੱਡਿਓ, ਕਿਉਂਕਿ ਅਕਸਰ ਇਹੀ ਹੁੰਦਾ ਵੀ ਜੇ ਆਪਾਂ ਪਹਿਲੀ ਹਿੱਟ ਆਪਣੀ ਸਕਸੈਸ ਮਿਲ ਜਾਂਦੀ ਆ ਆਪਾਂ ਨੂੰ, ਤਾਂ ਆਪਾਂ ਨਾ ਉਤਾਵਲੇ ਹੋ ਜਾਂਦੇ ਆ, ਹਨਾ। ਆਪਾਂ ਫਿਰ ਕਹਿੰਦੇ ਆ ਬਈ ਲੈ ਆਹ ਤਾਂ ਦੁਨੀਆ ਤਾਂ ਐਵੇਂ ਯੱਕਦੀ ਫਿਰਦੀ ਸੀ ਤੇ ਆਪਾਂ ਤਾਂ ਪਹਿਲੀ ਵਾਰੀ 'ਚ ਹੀ ਕਰ ਲਿਆ। ਨਹੀਂ, ਪੈਰ ਨਹੀਂ ਛੱਡਣੇ। ਬਾਕੀ ਜੇ ਤੁਸੀਂ ਫੇਲ ਹੋ ਰਹੇ ਹੋ ਜਿਸ ਤੇ ਤੁਸੀਂ ਟਰਾਈ ਕਰਨਾ, ਹਨਾ, ਤੁਸੀਂ ਕੋਈ ਗੱਲ ਨਹੀਂ, ਫੇਲ ਹੋਵੋ ਪਰ ਉਸ ਤੋਂ ਸਿੱਖੋ, ਗਾਹਾਂ ਅਗਲਾ ਸਟੈਪ ਟਰਾਈ ਕਰੋ। ਫੇਰ ਫੇਲ ਹੋ ਗਏ, ਕੋਈ ਗੱਲ ਨਹੀਂ, ਬਸ ਹਟਣਾ ਨਹੀਂ ਗਾ, ਰੁਕਣਾ ਨਹੀਂ, ਠੀਕ ਹੈ। ਟਰਾਈ ਕਰੋ, ਸ਼ੁਰੂ ਕਰੋ, ਜਿਹੇ ਜਿਹਾ ਵੀ ਹੈਗਾ ਤੁਹਾਡੇ ਕੋਲ, ਜਿੰਨਾ ਕੁ ਵੀ ਸਮਾਨ ਹੈ, ਸਾਧਨ ਹੈ, ਕੁਛ ਵੀ ਹੈ, ਜ਼ਿਆਦਾ ਦੀ ਵੇਟ ਨਾ ਕਰੋ, ਤੁਸੀਂ ਸ਼ੁਰੂ ਕਰੋ। ਬਸ ਇੱਕ ਕਹਿੰਦੇ ਨੇ ਨਾ ਵੀ ਜਦੋਂ ਕਿਤੇ ਜਾਣਾ ਕਿਸੇ ਮੰਜ਼ਿਲ ਤੇ ਜਾਣਾ ਤਾਂ ਘਰੋਂ ਨਿਕਲਣਾ ਜ਼ਰੂਰੀ ਹੈ, ਤਾਂ ਬਸ ਘਰੋਂ ਨਿਕਲੋ, ਠੀਕ ਹੈ ਜੀ। ਰਸਤਾ ਆਪਣੇ ਆਪ ਮਿਲ ਜਾਂਦਾ, ਠੀਕ ਹੈ ਜੀ, ਕੋਈ ਗੱਲ ਨਹੀਂ ਹੁੰਦਾ। ਬਸ ਆਪਦੇ ਮਨ 'ਚ ਇਹ ਕਹੋ ਕਿ I am the best, ਬਈ ਮੈਂ ਸਰਵ ਉੱਤਮ ਹਾਂ, ਸਰਵ ਸ਼੍ਰੇਸ਼ਟ ਹਾਂ, ਮੇਰੇ ਵਰਗਾ ਕੋਈ ਨਹੀਂ ਇਸ ਫੀਲਡ 'ਚ, ਮੈਂ ਬਸ ਧਾਕ ਜਮਾਉਣੀ ਆ ਆਪਦੀ। ਤੁਸੀਂ ਕੋਈ ਵੀ ਫੀਲਡ ਸਿਲੈਕਟ ਕਰਨਾ, ਕੋਈ ਵੀ ਬਿਜ਼ਨਸ ਸ਼ੁਰੂ ਕਰਨਾ, ਬਸ ਹਰ ਰੋਜ਼ ਸਵੇਰੇ ਉੱਠ ਕੇ ਸ਼ੀਸ਼ੇ ਮੂਹਰੇ ਆਪਦੇ ਆਪ ਨੂੰ ਇਹ ਕਹੋ ਕਿ ਮੈਂ ਬੈਸਟ ਹਾਂ, ਮੈਂ ਬੈਸਟ ਬਣੂੰਗਾ, ਮੈਂ ਬੈਸਟ ਹੈਗਾ, ਠੀਕ ਹੈ, ਮੈਂ ਸਾਰਾ ਕੁਝ ਬੈਸਟ ਕਰਕੇ ਰਹੂੰਗਾ। ਬਸ ਜਦੋਂ ਤੁਸੀਂ ਆਪਦੇ ਆਪ ਤੇ ਯਕੀਨ ਕਰੋਗੇ, ਫਿਰ ਸਾਰੇ ਤੁਹਾਡੇ ਤੇ ਯਕੀਨ ਕਰਨਗੇ। ਜਦੋਂ ਤੁਹਾਡੇ ਆਪਦੇ ਆਪ ਤੇ ਯਕੀਨ ਹੈ ਨਹੀਂ, ਫਿਰ ਲੋਕ ਵੀ ਤੁਹਾਡੇ ਤੇ ਡਾਊਟ ਕਰਨਗੇ, ਠੀਕ ਹੈ ਜੀ। ਮੈਂ ਨਹੀਂ ਕਹਿੰਦਾ ਕਿ ਮੈਂ ਬੈਸਟ ਹਾਂ, ਮਤਲਬ ਆਪਾਂ ਉਸ ਬੈਸਟ ਲੈਵਲ ਤੇ ਪਹੁੰਚੇ, ਬਟ ਮੈਂ ਆਪਦੇ ਆਪ ਨੂੰ ਕਹਿੰਦਾ ਵੀ ਜਿੱਥੋਂ ਤੱਕ ਵੀ ਜਿੰਨੀਆਂ ਵੀ video ਮੈਂ ਬਣਾ ਰਿਹਾ, I am the best, ਮੈਂ ਆਪਦਾ ਬੈਸਟ ਦੇ ਰਿਹਾ, ਠੀਕ ਹੈ। ਹਰ ਰੋਜ਼ ਆਪਾਂ ਸਿੱਖਾਂਗੇ, ਹਰ ਰੋਜ਼ ਆਪਣੀ ਲਰਨਿੰਗ ਆ, ਹਰ ਰੋਜ਼ ਆਪਣੀ ਕੋਈ ਨਵੀਂ ਨਵੀਂ ਸਕੀਮ, ਆਪਾਂ ਨੂੰ ਨਵੀਂ ਕੋਈ ਚੀਜ਼ ਸਿੱਖਣ ਨੂੰ ਮਿਲ ਰਹੀ ਹੈ, ਠੀਕ ਹੈ ਜੀ। ਇਹ ਨਹੀਂ ਹੈਗਾ ਕਿ ਤੁਸੀਂ ਅੱਜ ਸਿੱਖਿਆ, ਗਲਤੀ ਹੋਈ, ਉਹਦਾ ਆਪਣਾ ਕੱਲ੍ਹ ਨੂੰ ਟਰਾਈ ਕੀਤਾ ਬੈਟਰ ਕਰਨ ਦਾ, ਹਨਾ, ਤੇ ਹਫਤਾ ਤੁਸੀਂ ਬਿਹਤਰ ਬੈਟਰ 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 ਕਰੀ ਗਏ ਤੇ ਸੱਤਵੇਂ ਅੱਠਵੇਂ ਦਿਨ ਜਾ ਕੇ ਤੁਹਾਡੇ ਤੋਂ ਫੇਰ ਉਹੀ ਗਲਤੀ ਹੋ ਗਈ। ਕੋਈ ਕੋਈ ਚੱਕਰ ਨਹੀਂ, ਹਨਾ, ਹੋ ਜਾਂਦੀਆਂ, ਹਿਊਮਨ ਨੇਚਰ ਹੈ, ਗਲਤੀਆਂ ਹੁੰਦੀਆਂ, ਇਨਸਾਨ ਗਲਤੀਆਂ ਦਾ ਪੁਤਲਾ ਹੈ, ਠੀਕ ਹੈ ਜੀ। ਹੌਸਲਾ ਨਹੀਂ ਛੱਡਣਾ। ਦੇਖੋ ਮੁੰਡਿਓ, ਨਵਾਂ ਸਾਲ ਹੈ, ਵੀਰੋ, ਭੈਣੋ, ਭਰਾਵੋ, ਸਾਰੇ ਜਿੰਨੇ ਵੀ ਛੋਟੇ ਵੱਡੇ ਹਨਾ, ਨਵਾਂ ਸਾਲ ਹੈ, ਏਮ ਬਣਾ ਲਓ। ਜੇ ਤੁਸੀਂ ਮੇਰੀ video ਦੇਖ ਰਹੇ ਹੋ ਤਾਂ ਤੁਸੀਂ ਇਹ ਨੂੰ ਲਾਈਕ ਕਰਿਓ, ਹਨਾ, ਸ਼ੇਅਰ ਕਰਿਓ ਸਾਰਿਆਂ ਵਾਸਤੇ, ਤਾਂ ਕਿ ਬਸ ਆਪਾਂ ਸਾਰਿਆਂ ਵੀਰਾਂ ਭੈਣਾਂ ਭਰਾਵਾਂ 'ਚ ਹੌਸਲਾ ਭਰਨਾ ਕਿ ਤੁਸੀਂ ਜੋ ਵੀ ਚੀਜ਼ ਤੁਹਾਡੇ ਮਨ 'ਚ ਕੋਈ ਵੀ ਚੀਜ਼ ਤੁਸੀਂ ਸੋਚ ਰੱਖੀ ਹੈ, ਹਨਾ, ਬਸ ਸ਼ੁਰੂ ਕਰੋ। ਕਿਸੇ ਚੀਜ਼ ਦੀ ਵੇਟ ਨਾ ਕਰੋ, ਕਿਸੇ ਦੀ ਅਪਰੂਵਲ ਦੀ ਵੇਟ ਨਾ ਕਰੋ, ਤੁਸੀਂ ਆਪ ਹੀ ਅਪਰੂਵਲ ਦੇਣੀ ਆ, ਤੁਹਾਡੇ ਮਨ ਨੇ ਹੀ ਅਪਰੂਵਲ ਦੇਣੀ ਆ। ਬਸ ਆਪਦੇ ਮਨ ਨੂੰ, ਮਨ ਦੇ ਮੁਰੀਦ ਨਾ ਹੋਵੋ, ਮਨ ਨੂੰ ਆਪਦਾ ਮੁਰੀਦ ਬਣਾਓ, ਠੀਕ ਹੈ ਜੀ। ਜੇ ਮਨ ਕਹਿੰਦਾ ਵੀ ਅੱਜ ਨਹੀਂ ਕਰਨਾ, ਜ਼ਿੱਦ ਕਰੋ ਕਿ ਅੱਜ ਹੀ ਕਰਨਾ, ਉਸੇ ਟਾਈਮ ਹੀ ਕਰਨਾ, ਜਾਂ ਟਾਈਮ ਜਿਹੜਾ ਮਿੱਥਿਆ ਹੋਇਆ ਉਸੇ ਟਾਈਮ ਉਹ ਚੀਜ਼ ਕਰਨੀ ਹੀ ਕਰਨੀ। ਬੇਸ਼ੱਕ ਤੁਹਾਡੀ ਬਾਡੀ ਸਾਥ ਨਾ ਦੇਵੇ, ਤੁਹਾਡਾ ਮਾਈਂਡ ਸਾਥ ਨਾ ਦੇਵੇ, ਤੁਸੀਂ ਥੱਕਣਾ ਨਹੀਂ, ਦੱਬਣਾ ਨਹੀਂ, ਠੀਕ ਹੈ ਜੀ। ਮੈਂ ਵੀ ਬਹੁਤ ਚਿਰ ਦਾ ਸੋਚਿਆ ਸੀਗਾ ਵੀ ਮੈਂ ਵਲੋਗਿੰਗ ਕਰੂੰਗਾ, ਸ਼ੁਰੂ ਕਰੂੰਗਾ, ਬਟ ਉਹੀ ਗੱਲ ਵੀ ਲੋਕ ਕੀ ਕਹਿਣਗੇ, ਉਹ ਕੀ ਕਹਿਣਗੇ, ਹਨਾ, ਮੇਰੇ ਬਾਰੇ ਕੀ ਸੋਚਣਗੇ। ਬਟ ਫਿਰ ਮੈਂ ਇੱਕ ਇੰਸਟਾਗ੍ਰਾਮ ਤੇ ਰੀਲ ਦੇਖੀ ਕਿ ਜਿਹੜੇ ਲੋਕਾਂ ਦੇ ਬਾਰੇ ਤੁਸੀਂ ਟੈਨਸ਼ਨ ਲੈ ਰਹੇ ਹੋ, ਹੋ ਸਕਦਾ ਉਹ ਤੁਹਾਡੀ ਰੀਲ ਉੱਥੇ ਤੱਕ ਪਹੁੰਚੇ ਹੀ ਨਾ, ਠੀਕ ਹੈ, ਮਤਲਬ ਪਹੁੰਚੇ ਉਦੋਂ ਉਦੋਂ ਹੀ ਪਹੁੰਚੇ ਜਾਂ ਜਦੋਂ ਉਦੋਂ ਹੀ ਪਹੁੰਚੇ ਜਦੋਂ ਤੁਸੀਂ ਸਕਸੈਸਫੁਲ ਹੋ ਗਏ ਹੋਵੋ, ਠੀਕ ਹੈ ਜੀ। ਤੁਹਾਨੂੰ ਕਿਸੇ ਨੂੰ ਦੱਸਣ ਦੀ ਜ਼ਰੂਰਤ ਹੀ ਨਹੀਂ, ਤੁਸੀਂ ਆਪਦੇ ਆਪ ਨੂੰ ਦੱਸੋ ਜਾਂ ਤੁਸੀਂ ਆਪਣੇ ਮੋਮ ਡੈਡ ਨੂੰ ਦੱਸੋ, ਬਸ that's it, ਹਨਾ, ਹੋਰ ਕਿਸੇ ਨੂੰ ਦੱਸਣ ਦੀ ਜ਼ਰੂਰਤ ਨਹੀਂ। ਤੁਸੀਂ ਸ਼ੁਰੂ ਕਰੋ, ਆਪਣੇ ਮੋਮ ਡੈਡ ਨੂੰ ਕਨਵਿੰਸ ਕਰੋ ਕਿ ਅਸੀਂ ਚੰਗੇ ਰਾਹ ਤੇ ਹੀ ਤੁਰਾਂਗੇ, ਕੁਛ ਮਾੜਾ ਨਹੀਂ ਕਰਦੇ। ਬਾਕੀ ਤੁਹਾਡੇ ਜਿਹੜੇ ਜੋ ਵੀ ਤੁਸੀਂ ਸ਼ੁਰੂਆਤ ਕਰਨੀ ਆ ਹਨਾ, ਤੁਹਾਡੇ ਮਾਂ ਪਿਓ ਤੁਹਾਡੇ ਲਈ ਬੈਸਟ ਹੀ ਕਰਦੇ ਨੇ, ਉਹ ਤੁਹਾਡਾ ਹਮੇਸ਼ਾ ਸਾਥ ਹੀ ਦੇਣਗੇ। ਠੀਕ ਹੈ, ਕਈ ਵਾਰ ਹੁੰਦਾ ਵੀ ਇੱਕ ਦੋ ਵਾਰ ਨਾ ਨੁੱਕਰ ਕਰਨਗੇ, ਮਨਾ ਕਰਨਗੇ ਵੀ ਇਹ ਨਹੀਂ ਕਰਨਾ, ਅਗਲੇ ਕੀ ਕਹਿਣਗੇ। ਤੁਸੀਂ ਕਹਿਣਾ ਆਪਣੇ ਮਾਂ ਮੋਮ ਡੈਡ ਨੂੰ ਵੀ ਮੋਮ ਡੈਡ, ਅਸੀਂ ਕੋਈ ਗਲਤ ਕੰਮ ਨਹੀਂ ਕਰਦੇ, ਕੋਈ ਨਸ਼ਾ ਪੱਤਾ ਨਹੀਂ ਕਰ ਰਹੇ, ਠੀਕ ਹੈ, ਕੋਈ ਭੈੜੀ ਸੰਗਤ 'ਚ ਨਹੀਂ ਪੈ ਰਹੇ। ਅਸੀਂ ਆਪਦਾ ਜਿਹੜਾ ਡ੍ਰੀਮ ਹੈ, ਜੋ ਵੀ ਅਸੀਂ ਚਿੱਤ 'ਚ ਸੋਚਿਆ ਜੋ ਕਰਨਾ, ਬਈ ਉਹਦੀ ਸ਼ੁਰੂਆਤ ਕਰਨ ਲੱਗੇ ਹਾਂ, ਤੁਸੀਂ ਸਾਨੂੰ ਸਪੋਰਟ ਕਰੋ ਹਨਾ। ਵੀ ਲੋਕਾਂ ਨੇ ਨਹੀਂ ਸਾਨੂੰ ਕੁਝ ਦਿੱਤਾ ਸੀਗਾ, ਜਦੋਂ ਅਸੀਂ ਕੁਝ ਮੰਗਿਆ ਸੀ, ਅਸੀਂ ਉਹ ਚਾਰ ਲੋਕਾਂ ਕੋਲ ਜਾ ਕੇ ਨਹੀਂ ਮੰਗਿਆ ਸੀਗਾ ਵੀ ਮੈਨੂੰ ਪਹਿਲਾਂ ਸਾਈਕਲ ਜੇ ਤੁਸੀਂ ਲੈ ਕੇ ਦਿੱਤਾ ਤਾਂ ਉਹ ਮੈਂ ਤੁਹਾਡੇ ਤੋਂ ਮੰਗਿਆ, ਤੁਸੀਂ ਮੈਨੂੰ ਲੈ ਕੇ ਦਿੱਤਾ, ਠੀਕ ਹੈ। ਪਹਿਲੀ ਮੇਰੀ ਬਾਈਕ ਸੀਗੀ, ਉਹ ਤੁਸੀਂ ਲੈ ਕੇ ਦਿੱਤੀ। ਚਾਰ ਜਿਹੜੇ ਲੋਕ ਜਿਹੜੇ ਕਹਿੰਦੇ ਕੀ ਕਹਿਣਗੇ, ਉਹਨਾਂ ਨੇ ਨਹੀਂ ਲੈ ਕੇ ਦਿੱਤਾ, ਤੁਸੀਂ ਲੈ ਕੇ ਦਿੱਤਾ, ਕਿਉਂਕਿ ਤੁਸੀਂ ਮੇਰੇ ਤੇ ਟਰਸਟ ਕੀਤਾ ਸੀ ਬਈ ਆਹ ਸਾਡਾ ਬੇਟਾ ਹੁਣ ਵੱਡਾ ਹੋ ਗਿਆ, ਇਹ ਬਾਈਕ ਚਲਾ ਸਕਦਾ, ਇਹ ਸਾਈਕਲ ਚਲਾ ਸਕਦਾ, ਠੀਕ ਹੈ। ਤੁਸੀਂ ਲੈ ਕੇ ਦਿੱਤਾ, ਤੁਹਾਨੂੰ ਖੁਸ਼ੀ ਮਿਲੀ, ਅਸੀਂ ਚਲਾਇਆ। ਹੁਣ ਤੁਸੀਂ, ਅਸੀਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਤੁਸੀਂ ਆਪਣੇ ਮੋਮ ਡੈਡ ਨੂੰ ਕਹਿਣਾ ਬਈ ਅਸੀਂ ਕੋਈ ਗਲਤ ਕੰਮ ਨਹੀਂ ਕਰਾਂਗੇ, ਕੋਈ ਕੋਈ ਕਿਸੇ ਦਾ ਕੋਈ ਵੀ ਇਸ 'ਚ ਨੁਕਸਾਨ ਨਹੀਂ ਹੋਊਗਾ ਹਨਾ। ਅਸੀਂ ਆਪਦਾ ਸਾਰਾ ਕੁਝ ਦੇਖ ਕੇ ਕਰ ਰਹੇ ਹਾਂ ਤੇ ਤੁਸੀਂ ਪਲੀਜ਼ ਸਾਡੀ ਸਪੋਰਟ ਕਰੋ। ਤੁਹਾਡੇ ਮੋਮ ਡੈਡ ਤੁਹਾਡੀ ਸਪੋਰਟ ਕਰਨਗੇ ਹੀ ਕਰਨਗੇ। ਹੁਣ ਦੇਖੋ, ਸਾਡਾ ਹੈਗਾ ਗੁਰਸਿੱਖ ਪਰਿਵਾਰ ਹੈ, ਠੀਕ ਹੈ ਜੀ, ਮੇਰੀ ਗੱਲ ਸੁਣੋ, ਸਾਡਾ ਗੁਰਸਿੱਖ ਪਰਿਵਾਰ ਹੈ। ਆਹ ਵਲੋਗਿੰਗ ਵਾਲਾ ਮੈਂ ਪਹਿਲਾਂ ਸੋਚਦਾ ਸੀ ਵੀ ਪਤਾ ਨਹੀਂ ਮੇਰੇ ਫਾਦਰ ਸਾਹਿਬ ਕੀ ਕਹਿਣਗੇ ਹਨਾ, ਜਾਂ ਕਿਵੇਂ ਵੀ ਆ, ਜੋ ਵੀ ਆ, ਬਟ ਮੈਂ ਉਹਨਾਂ ਨੂੰ ਕਿਹਾ ਬਈ ਡੈਡੀ ਜੀ ਵੀ ਮੈਂ ਆਹ ਵਲੋਗਿੰਗ ਸ਼ੁਰੂ ਕਰਨੀ ਆ, ਹਰ ਰੋਜ਼ ਦਾ ਇੱਕ ਵਲੋਗ ਕਰਿਆ ਕਰੂੰਗਾ ਤੇ ਮੈਂ ਹਰ ਰੋਜ਼ YouTube 'ਤੇ ਪਾਉਣੀ ਆ ਹਨਾ। ਮਤਲਬ ਇਨਫੋਰਮੇਸ਼ਨ ਵਾਲੀ ਵੀਡੀਓਜ਼ ਹੀ ਪਾਊਂਗਾ ਮੈਂ, ਕੁਛ ਗਲਤ ਚੀਜ਼ਾਂ ਨਹੀਂ ਪਾਊਂਗਾ, ਕੁਛ ਗਲਤ ਕੰਟੈਂਟ ਨਹੀਂ ਪਾਊਂਗਾ, ਇਨਫੋਰਮੇਸ਼ਨ ਵਾਲੀਆਂ ਚੀਜ਼ਾਂ ਹੀ ਪਾਊਂਗਾ। ਤੁਸੀਂ ਮੇਰੀਆਂ ਵੀਡੀਓਜ਼ ਪਿੱਛੇ ਜਾ ਕੇ ਦੇਖ ਸਕਦੇ ਹੋ, ਮੇਰੇ ਕੋਲ ਇਹੋ ਜਿਹੇ ਇਹੋ ਜਿਹੇ ਟੌਪਿਕਸ 'ਤੇ ਮੈਂ video ਪਾਈਆਂ ਜਿਸ ਦੇ ਕੋਈ ਸੋਚ ਵੀ ਨਹੀਂ ਸਕਦਾ ਹਨਾ। ਬਹੁਤ ਘੱਟ ਲੋਕ ਦੇਖਦੇ ਨੇ, ਬਟ ਮੈਂ ਫਿਰ ਵੀ, ਕਿਉਂਕਿ ਤੁਹਾਨੂੰ ਪਤਾ ਹੀ ਆ ਅੱਜ ਦੇ ਟਾਈਮ ਦੇ ਵਿੱਚ ਸੋਸ਼ਲ ਮੀਡੀਆ 'ਤੇ ਕੀ ਚੱਲਦਾ ਹਨਾ, ਲੋਕ ਕੀ ਦੇਖਣਾ ਪਸੰਦ ਕਰਦੇ ਆ, ਬਟ ਮੈਂ ਉਸ ਦੇ ਓਪੋਜ਼ਿਟ ਹਨਾ ਇਨਫੋਰਮੇਸ਼ਨ ਵਾਲੀ, ਐਜੂਕੇਸ਼ਨ ਵਾਲੀ ਵੀਡੀਓਜ਼ ਪਾਈਆਂ। ਇੱਥੋਂ ਤੱਕ ਇਹ ਹੈ ਕਿ ਮੇਰੇ ਡੈਡ ਨੇ ਵੀ ਮੇਰਾ ਸਪੋਰਟ ਕੀਤਾ। ਦੋ ਵੀਡੀਓਜ਼ ਜਿਹੜੀਆਂ ਹੈਗੀਆਂ ਨੇ, ਦੋ ਵੀਡੀਓਜ਼ ਉਹ ਮੇਰੇ ਡੈਡ ਦੀਆਂ ਵੀ ਪਿਛਲੇ ਦਿਨੀ ਪਾਈਆਂ ਵੀਆਂ ਨੇ। ਪਾਠ ਕਰਦੇ ਆ ਉਹ, ਗੁਰਸਿੱਖ ਪਰਿਵਾਰ ਨੇ, ਤਾਂ ਗੁਰਬਾਣੀ ਪੜ੍ਹਦੇ ਆ ਹਨਾ। ਇੱਕ ਗੁਰੂ ਤੇਗ ਬਹਾਦਰ ਜੀ ਦੇ ਦਿਹਾੜੇ ਦੀ ਵੀਡੀਓ ਹੈ ਤੇ ਇੱਕ ਡੈਡੀ ਜੀ ਚੌਪਾਈ ਸਾਹਿਬ ਦਾ ਪਾਠ ਕਰਦੇ, ਦੋ ਵੀਡੀਓ ਪਾਈਆਂ। ਹੁਣ ਆਉਣ ਵਾਲੇ ਟਾਈਮ 'ਚ ਮੈਂ ਹੋਰ ਵੀਡੀਓਜ਼ ਪਾਊਂਗਾ, ਕਿਉਂਕਿ ਡੈਡੀ ਪਹਿਲਾਂ ਫਰੀ ਨਹੀਂ ਸੀਗੇ, ਉਹਨਾਂ ਦਾ ਪਾਠਾਂ ਦਾ ਜਿਹੜੇ ਹੈਗੇ ਆ ਰੋਲ ਲਾਉਂਦੇ ਆ, ਠੀਕ ਹੈ ਜੀ, ਗੁਰਦੁਆਰੇ ਕਿਲ੍ਹਾ ਸਾਹਿਬ ਦੇ ਵਿੱਚ ਹਨਾ ਗ੍ਰੰਥੀ ਦੇ ਤੌਰ 'ਤੇ ਜੋਬ ਕਰਦੇ ਨੇ, ਤਾਂ ਉਹਨਾਂ ਨੂੰ ਫਿਰ ਆਪਦੀ ਜੋਬ ਦੇ ਵਿੱਚ ਬਿਜ਼ੀ ਸੀਗੇ। ਜਦੋਂ ਉਹ ਫਰੀ ਹੁੰਦੇ ਆ ਉਦੋਂ ਮੈਂ ਕੰਮ 'ਤੇ ਹੁੰਦਾ।
ਤੇ ਜਦੋਂ ਮੈਂ ਫ੍ਰੀ ਹੁੰਨਾ ਉਦੋਂ ਡੈਡੀ ਕੰਮ ਤੇ ਹੁੰਦੇ ਆ, ਤਾਂ ਉਹ ਟਾਈਮਿੰਗ ਨਹੀਂ ਰਲਦੀ ਸੀ। ਬਟ ਹੁਣ ਬਹੁਤ ਜਲਦ ਟਾਈਮਿੰਗ ਰਲੂਗੀ, ਕਿਉਂਕਿ ਮੈਂ ਤੁਹਾਨੂੰ ਇਹ ਕਿਉਂ ਦੱਸ ਰਿਹਾ ਬਈ ਮੇਰੇ ਡੈਡੀ ਜੀ ਨੇ ਮੇਰਾ ਸਾਥ ਦਿੱਤਾ, ਕਿਉਂਕਿ ਮੈਂ ਉਹਨਾਂ ਨੂੰ ਕਨਵਿੰਸ ਕਰਾਇਆ ਸੀਗਾ ਕਿ ਮੈਂ ਡੈਡੀ ਕੁਝ ਗਲਤ ਨਹੀਂ ਪਾਉਣਾ, ਕੁਝ ਅਨਾਪ ਸ਼ਨਾਪ ਨਹੀਂ ਪਾਉਣਾ, ਇਨਫੋਰਮੇਸ਼ਨ ਵਾਲੀਆਂ ਵੀਡੀਓਆਂ ਪਾਵਾਂਗੇ, ਹਮੇਸ਼ਾ ਚੰਗੇ ਵਿਊ ਵਾਲੀਆਂ ਹੀ, ਚੰਗੇ ਕੰਟੈਂਟ, ਚੰਗਾ ਟੌਪਿਕ ਹਨ ਉਹੀ ਪਾਉਂਗਾ, ਕੁਝ ਗਲਤ ਨਹੀਂ ਪਾਉਂਦਾ। ਤਾਂ ਉਹਨਾਂ ਨੇ ਮੇਰੇ ਤੇ ਯਕੀਨ ਕੀਤਾ, ਉਹਨਾਂ ਨੇ ਮੈਨੂੰ ਆ ਟਰਾਈਪੋਡ ਵੀ ਲੈ ਕੇ ਦਿੱਤਾ। ਕਹਿੰਦੇ ਯਾਰ ਫਿਰ ਉਹ video ਬਣਾਉਣ ਵਾਸਤੇ ਕਿਵੇਂ ਬਣਾਏਗਾ ਕਿਵੇਂ? ਮੈਂ ਕਿਹਾ ਜੀ ਉਹਦੇ ਵਾਸਤੇ ਟਰਾਈਪੋਡ ਚਾਹੀਦਾ ਹੋਊਗਾ। ਕਹਿੰਦੇ ਲੈ ਚੱਕ ਪੈਸੇ ਤੇ ਤੂੰ ਮੰਗਾ। ਹੁਣ ਇੱਥੋਂ ਇੱਕ ਗੱਲ ਮਿਲਦੀ ਆ ਕਿ ਮੈਂ ਜੌਬ ਕਰਦਾ ਪ੍ਰਾਈਵੇਟ, ਠੀਕ ਹੈ, ਮੈਂ ਆਪਦਾ ਆਪ ਕਮਾਉਂਦਾ, ਮੈਂ ਲੈ ਸਕਦਾ ਸੀਗਾ, ਬਟ ਨਹੀਂ, ਮੈਨੂੰ ਮੇਰੇ ਡੈਡ ਨੇ ਕਿਹਾ ਵੀ ਆਹ ਚੱਕ ਪੈਸੇ ਕਾਕਾ, ਤੂੰ ਆਪਦਾ ਟਰਾਈਪੋਡ ਲੈ ਕੇ ਆ। ਕਿਉਂਕਿ ਮੈਂ ਉਹਨਾਂ ਨੂੰ ਇਸ ਤਰ੍ਹਾਂ ਕਨਵਿੰਸ ਕੀਤਾ ਕਿ ਹਾਂਜੀ ਬਈ ਮੈਂ ਵਧੀਆ ਵੀਡੀਓਜ਼ ਹੀ ਪਾਉਂਗਾ। ਪਹਿਲੀਆਂ ਮੇਰੀਆਂ ਵੀਡੀਓਜ਼ ਦੇਖ ਲਓ, ਮੈਂ ਫੋਨ ਇਸ ਤਰ੍ਹਾਂ ਰੱਖ ਕੇ ਵੀਡੀਓਜ਼ ਬਣਾਉਂਦਾ ਸੀਗਾ ਤੇ ਮੈਂ ਡੈਡੀ ਨੂੰ ਦਿਖਾਇਆ YouTube ਤੇ, ਮੈਂ ਕਿਹਾ ਡੈਡੀ ਆਹ ਦੇਖੋ, ਆਹ ਆਹ ਕੰਟੈਂਟ ਤੇ ਮੈਂ ਵੀਡੀਓਜ਼ ਪਾਈਆਂ, ਤੇ ਡੈਡੀ ਮੇਰੇ ਤੋਂ ਪ੍ਰਭਾਵਿਤ ਹੋਏ। ਤਾਂ ਜਦੋਂ ਵੀ ਤੁਸੀਂ ਕੋਈ ਕੰਮ ਕਰਨਾ, ਤੁਸੀਂ ਪਹਿਲਾਂ ਕਨਵਿੰਸ ਕਰਨਾ, ਜੇ ਉਹ ਨਹੀਂ ਮੰਨਣਗੇ ਤਾਂ ਤੁਸੀਂ ਉਹਨਾਂ ਨੂੰ ਆਪਦਾ ਕੰਮ ਦਿਖਾਉਣਾ ਕਿ ਅਸੀਂ ਇਹ ਇਹ ਕੰਮ ਕਰਨਾ, ਹਨਾ। ਤਾਂ ਬਸ ਮੁੱਕਦੀ ਗੱਲ ਇਹੀ ਆ ਬਈ ਛੋਟੇ ਤੋਂ ਸ਼ੁਰੂਆਤ ਕਰੋ, ਬਟ ਸ਼ੁਰੂਆਤ ਕਰੋ, ਹਨਾ। ਆਪਦੇ ਮਨ 'ਚ ਇਹੀ ਕਹੋ ਕਿ ਮੈਂ ਬੈਸਟ ਹਾਂ, ਠੀਕ ਹੈ, ਮੇਰੇ ਵਰਗਾ ਦੁਨੀਆ ਤੇ ਹੋਰ ਕੋਈ ਹੈ ਹੀ ਨਹੀਂ। ਬਸ ਤੁਸੀਂ ਆਪਦੇ ਆਪ ਨੂੰ, ਇਹ ਕੋਈ ਓਵਰ ਕੌਨਫੀਡੈਂਸ ਨਹੀਂ ਹੈਗਾ ਜੀ, ਇਹ ਆਪਦੇ ਆਪ ਤੇ ਕੌਨਫੀਡੈਂਸ ਹੈ, ਠੀਕ ਹੈ। ਇਹ ਕੋਈ ਈਗੋ ਨਹੀਂ ਹੈਗੀ, ਇਹ ਆਪਦੇ ਆਪ ਤੇ ਕੌਨਫੀਡੈਂਸ ਹੈ ਕਿ ਤੁਸੀਂ ਆਪਦਾ ਜਿਹੜਾ ਹੈਗਾ ਹੈੱਡ ਹਾਈ ਰੱਖਣਾ, ਠੀਕ ਹੈ। ਤੁਹਾਡੀਆਂ ਆਪਦੀਆਂ ਨਜ਼ਰਾਂ 'ਚ ਤੁਹਾਡਾ ਹੈੱਡ ਹਾਈ ਹੋਣਾ ਚਾਹੀਦਾ ਕਿ ਹਾਂ ਬਈ ਮੈਂ ਬੈਸਟ ਹਾਂ, ਠੀਕ ਹੈ। ਗਲਤੀ ਹੁੰਦੀ ਆ, ਬੈਸਟ ਪੀਪਲ ਵੀ ਗਲਤੀਆਂ ਕਰਦੇ ਆ, ਬਟ ਉਹ ਰੁਕਦੇ ਨਹੀਂ ਹੈਗੇ, ਉਹ ਕੰਸਿਸਟੈਂਟ ਰਹਿੰਦੇ ਆ ਤੇ ਤੁਸੀਂ consistency ਰੱਖਣੀ ਹੈ। ਇਹ ਨਹੀਂ ਕਿ ਦੋ ਤਿੰਨ ਦਿਨ ਕਰ ਲਿਆ, ਬਾਅਦ 'ਚ ਕਿਹਾ ਨਹੀਂ ਜੀ ਅੱਜ ਮੇਰਾ ਮਨ ਨਹੀਂ ਹੈਗਾ। ਨਹੀਂ, ਜਿੱਦਣ ਕਹੇ ਵੀ ਤੁਹਾਡਾ, ਜਿੱਦਣ ਤੁਹਾਡਾ ਮਨ ਕਹੇ ਵੀ ਨਹੀਂ ਅੱਜ ਰਹਿਣ ਦਿੰਦੇ, ਅੱਜ ਇਹ ਚੀਜ਼ ਨਹੀਂ ਕਰਨੀ, ਤੁਸੀਂ ਕਰਨੀ ਆ। ਤੁਸੀਂ ਕਹੋ ਵੀ ਤੂੰ ਕੌਣ ਹੁੰਨਾ ਬਈ, ਤੂੰ ਮੇਰਾ ਗੁਲਾਮ ਹੈ। ਤੁਸੀਂ ਮਨ ਨੂੰ ਇਹ ਕਹਿਣਾ ਆਪਦੇ ਮਨ ਨੂੰ ਵੀ ਤੂੰ ਮੇਰਾ ਗੁਲਾਮ ਹੈ, ਮੈਂ ਤੇਰਾ ਗੁਲਾਮ ਨਹੀਂ। ਬਸ ਇਸ ਤਰ੍ਹਾਂ ਬਈ ਤੂੰ ਕਿਹਾ ਨਾ ਬਈ ਨਹੀਂ ਕਰਨੀ, ਮੈਂ ਕਰੂੰਗਾ। ਲੋਕ ਕਹਿਣਗੇ ਤੇਰੇ ਤੋਂ ਇਹ ਹੋ ਨਹੀਂ ਸਕਦਾ, ਤੁਸੀਂ ਕਹੋ ਤੁਸੀਂ ਬੋਲੀ ਜਾਓ, ਲੋਕਾਂ ਨੂੰ ਕਹੋ ਤੁਸੀਂ ਬੋਲੀ ਜਾਓ, ਤੁਹਾਡਾ ਕੰਮ ਹੈ ਬੋਲਣਾ, ਠੀਕ ਹੈ, ਮੈਂ ਤੁਹਾਨੂੰ ਕਰਕੇ ਦਿਖਾਊਂਗਾ। ਉਹਨਾਂ ਨੂੰ ਬੋਲ ਕੇ ਜਵਾਬ ਨਹੀਂ ਦੇਣਾ ਨਾ। ਜੇ ਕੋਈ ਤੁਹਾਨੂੰ ਰੋਕਦਾ ਟੋਕਦਾ ਜਾਂ ਤੁਹਾਡੇ ਤੇ ਹੱਸਦਾ ਹੈ, ਹਨਾ, ਸਮਝੋ ਜਿਵੇਂ ਲਾ ਲਓ ਵੀ ਵਲੋਗਿੰਗ ਕਰ ਰਹੇ ਹੋ ਤੁਸੀਂ ਜਾਂ ਤੁਸੀਂ ਵਲੋਗ ਬਣਾਉਣੇ ਸ਼ੁਰੂ ਕੀਤੇ ਹਨਾ, ਤੁਹਾਡੇ ਤੇ ਕੋਈ ਹੱਸ ਰਿਹਾ, ਕੋਈ ਗੱਲ ਨਹੀਂ, ਉਹਨਾਂ ਨੂੰ ਹੱਸੀ ਜਾਣ ਦਿਓ, ਕੋਈ ਉਹਨਾਂ ਦਾ ਕੰਮ ਹੈ, ਠੀਕ ਆ। ਉਹਨਾਂ ਦੀ ਜਿੰਨੀ ਕੁ ਥਿੰਕਿੰਗ ਆ, ਉਹਨਾਂ ਨੇ ਉਸ ਲੈਵਲ ਤੇ ਸੋਚਣਾ ਬਈ ਹਾਂ ਬਈ ਇਹ ਤਾਂ ਬੇਵਕੂਫੀ ਵਾਲਾ ਕੰਮ ਹੈ, ਫਲਾਨਾ ਟਿਮਕਾ ਐਕਸ ਵਾਈ ਜ਼ੈਡ, ਹਨਾ, ਆਪਦੀਆਂ ਬਹੁਤ ਉਹ ਸੁਝਾਅ ਦੇਣਗੇ। ਬਟ ਨਹੀਂ, ਤੁਹਾਨੂੰ ਪਤਾ ਨਾ ਤੁਸੀਂ ਕੀ ਕਰ ਰਹੇ ਹੋ, ਤੁਸੀਂ ਉਹਨਾਂ ਨੂੰ ਬੋਲ ਕੇ ਜਵਾਬ ਨਹੀਂ ਦੇਣਾ। ਤੁਹਾਡੀ ਜਿਹੜੀ ਸਕਸੈਸ ਹੈ, ਠੀਕ ਹੈ, ਉਹ ਤੁਹਾਡਾ ਜਵਾਬ ਦੇਊਗੀ, ਤੁਹਾਡੀ ਸਕਸੈਸ ਉਹਨਾਂ ਲੋਕਾਂ ਨੂੰ। ਕਿਉਂਕਿ ਜਦੋਂ ਕੋਈ ਮੁਸੀਬਤ ਪੈਂਦੀ ਹੈ ਨਾ, ਹਰ ਇੱਕ ਚੀਜ਼ 'ਚ ਪੈਸਾ ਕੰਮ ਆਉਂਦਾ, ਠੀਕ ਹੈ ਜੀ, ਹਰ ਇੱਕ ਚੀਜ਼ 'ਚ ਪੈਸਾ ਕੰਮ ਆਉਂਦਾ, ਦੁਆਵਾਂ ਕੰਮ ਆਉਂਦੀਆਂ। ਚੰਗੇ ਕਰਮ ਕਰੋ, ਚੰਗੇ ਕੰਮ ਕਰੋ, ਦੁਆਵਾਂ ਵੀ ਲਵੋ ਲੋਕਾਂ ਦੀਆਂ।
ਉੱਥੇ ਦੁਆਵਾਂ ਕੰਮ ਕਰਦੀਆਂ ਜਿੱਥੇ ਪੈਸਾ ਕੰਮ ਨਹੀਂ ਕਰਦਾ, ਬਾਕੀ ਹਰ ਇੱਕ ਜਗ੍ਹਾ ਤੇ ਪੈਸਾ ਕੰਮ ਕਰਦਾ, ਠੀਕ ਹੈ ਜੀ। ਮੇਰਾ ਵੀਰ, ਤੁਸੀਂ ਕਰਨਾ, ਸਟਾਰਟ ਕਰਨਾ, ਅੱਜ ਨਵਾਂ ਸਾਲ ਹੈ ਜਾਂ ਜਦੋਂ ਵੀ ਤੁਹਾਡੇ ਕੋਲ video ਪਹੁੰਚਦੀ ਆ, ਤੁਸੀਂ ਬਸ ਸਟਾਰਟ ਕਰੋ। ਫੇਲ ਹੋਵੋ ਕੋਈ ਗੱਲ ਨਹੀਂ, ਡਰੋ ਨਾ। ਫੇਲ ਹੋਵੋ, ਜੀ ਭਰ ਕੇ ਹੋਵੋ। ਇੱਕ ਵਾਰ ਫੇਲ ਹੋਵੋਗੇ ਕੋਈ ਗੱਲ ਨਹੀਂ, ਦੋ ਵਾਰ ਫੇਲ ਹੋਵੋਗੇ ਕੋਈ ਗੱਲ ਨਹੀਂ, ਬੇਪਰਵਾਹ ਹੋ ਜਾਓ। ਤੁਸੀਂ ਆਪਣਾ ਹੰਡਰਡ ਪਰਸੈਂਟ ਦਵੋ ਪ੍ਰੋਸੈਸ ਨੂੰ, ਹੰਡਰਡ ਪਰਸੈਂਟ ਉਸ ਤੇ ਟਰਸਟ ਕਰੋ। ਬੇਸ਼ੱਕ ਰਿਜ਼ਲਟ ਜਾਂ ਆਊਟਕਮ ਕੋਈ ਮਰਜ਼ੀ ਹੋਵੇ, ਗਿਵ ਅਪ ਨਹੀਂ ਕਰਨਾ। ਤੁਸੀਂ ਨਹੀਂ ਕਹਿਣਾ ਵੀ ਨਹੀਂ ਯਾਰ ਮੇਰੇ ਤੋਂ ਨਹੀਂ ਹੁੰਦਾ ਬਸ, ਕਿਉਂਕਿ ਹਾਰ ਦਾ ਬੰਦਾ ਉਦੋਂ ਹੀ ਹੈ ਜਦੋਂ ਉਹ ਅੰਦਰੋਂ ਹਾਰ ਮੰਨ ਲੇ, ਠੀਕ ਹੈ। ਤੇ ਜਦੋਂ ਤੁਸੀਂ ਅੰਦਰੋਂ ਹਾਰ ਮੰਨ ਲਈ, ਫਿਰ ਤੁਹਾਨੂੰ ਕੋਈ ਵੀ ਬਾਹਰਲਾ ਮੈਂਟਰ ਕੁਝ ਵੀ ਜਿਤਾ ਨਹੀਂ ਸਕਦਾ। ਇਸ ਲਈ ਤੁਸੀਂ ਆਪਦੇ ਅੰਦਰ ਨੂੰ ਇੰਨਾ ਸਟਰੋਂਗ ਬਣਾਉਣਾ ਕਿ ਕੋਈ ਮਰਜ਼ੀ ਸਿਚੁਏਸ਼ਨ ਆ ਜੇ, ਤੁਸੀਂ ਕਹਿਣਾ ਨਹੀਂ, I will never give up, ਹਨਾ, ਮੈਂ ਹਾਰ ਨਹੀਂ ਮੰਨਣੀ, ਮੈਂ ਇਹ ਕੰਮ ਕਰਕੇ ਰਹਿਣਾ। ਸ਼ੁਰੂਆਤ ਕੀਤੀ ਹੈ ਤਾਂ ਕਰਕੇ ਹੀ ਹਟਣਾ। ਹਾਂ, ਮੈਂ ਸ਼ੁਰੂਆਤ ਕੀਤੀ ਹੈ ਜੀ, ਮੈਨੂੰ ਦੋ ਮਹੀਨੇ ਹੋ ਗਏ, ਦੋ ਮਹੀਨੇ ਕੁਛ ਕੁ ਦਿਨ ਹੋ ਗਏ। ਅੱਜ ਡੇ ਉਣਹੱਤਰ ਹੈ ਆਪਣਾ, ਠੀਕ ਹੈ, ਉਣਹੱਤਰਵਾਂ ਦਿਨ ਹੈ, ਨਵਾਂ ਸਾਲ ਹੈ ਤਿੰਨ ਦੋ ਹਜ਼ਾਰ ਛੱਬੀ ਦਾ, ਫਸਟ ਜਨਵਰੀ ਹੈ, ਬਟ ਡੇ ਮੇਰਾ ਉਣਹੱਤਰ ਹੈ, ਠੀਕ ਹੈ। ਉਣਹੱਤਰਵੇਂ ਦਿਨ ਮੈਂ video ਬਣਾ ਰਿਹਾ। ਲਗਾਤਾਰ ਪਿਛਲੇ ਅਠਾਹਠ ਦਿਨ ਮੈਂ ਵੀਡੀਓਜ਼ ਪਾ ਰਿਹਾ ਸੋਸ਼ਲ ਮੀਡੀਆ ਤੇ, ਹਨਾ, YouTube ਤੇ ਮੈਂ ਪਾ ਰਿਹਾ video, ਕਿਉਂਕਿ ਮੈਨੂੰ ਹੁਣ ਆ ਗਿਆ, ਮੇਰਾ ਐਟੀਟਿਊਡ ਬਣ ਗਿਆ ਕਿ ਨੈਵਰ ਗਿਵ ਅਪ, ਹਨਾ, ਹਾਰਨਾ ਨਹੀਂ ਹੈ। ਟੌਪਿਕ ਤੁਹਾਨੂੰ ਜਦੋਂ ਤੁਸੀਂ ਕੋਈ ਵੀ ਚੀਜ਼ ਕਰਦੇ ਹੋ ਨਾ, ਤੁਸੀਂ ਮਨ 'ਚ ਠਾਣ ਲਈ, ਤਾਂ ਤੁਹਾਡਾ ਜਿਹੜਾ ਸਾਥ ਆ ਉਹ ਪਰਮਾਤਮਾ ਆਪ ਦਿੰਦਾ। ਹੁਣ ਮੇਰੇ ਸੀਗੇ, ਮੈਂ ਕਿਹਾ ਸੀਗਾ ਵੀ ਆਹ ਟੌਪਿਕਸ ਤੇ ਵੀਡੀਓਜ਼ ਬਣਾਉਂਗਾ, ਪੰਜ ਸੱਤ ਦਿਨਾਂ ਦੇ ਵਿੱਚ ਟੌਪਿਕ ਖਤਮ ਹੋ ਗਏ। ਮੈਨੂੰ ਲੱਗਿਆ ਯਾਰ ਮੈਂ ਹੁਣ ਬਈ ਇੰਨੀ video ਬਣਾ ਲਈ, ਸਾਰੇ ਟੌਪਿਕ ਕਵਰ ਕਰ ਲਏ, ਹੁਣ ਮੈਂ ਕੀ ਕਰਾਂ? ਮੈਂ ਬੈਠਾ ਸੀਗਾ ਕੰਪਿਊਟਰ ਤੇ, ਜੌਬ ਤੇ ਬੈਠਾ ਸੋਚ ਰਿਹਾ ਸੀ, ਉਹਦੀ ਆਈਡੀਆ ਆਇਆ ਬਈ ਆਹ ਟੌਪਿਕ ਤੇ video ਬਣਾ, ਫਿਰ ਆਹ ਟੌਪਿਕ ਤੇ video ਬਣਾ। ਉਹ ਐਂ ਦੀ ਐਂ, ਹਨਾ, ਅਲਾਈਨਮੈਂਟ ਚੱਲੀ ਗਈ, ਗਾਹਾਂ ਦੀ ਗਾਹਾਂ ਚੱਲੀ ਗਿਆ, ਗਾਹਾਂ ਦੀ ਗਾਹਾਂ ਟੌਪਿਕ ਮੈਨੂੰ ਮਿਲੀ ਗਏ। ਤਾਂ ਅੱਜ ਦੇਖੋ ਤੁਹਾਡੇ ਸਾਹਮਣੇ ਆ ਵੀ ਅੱਜ ਡੇ ਉਣਹੱਤਰ ਹੈ ਤੇ ਮੈਂ ਕੰਟੈਂਟ ਬਣਾ ਰਿਹਾ, ਠੀਕ ਹੈ ਜੀ। ਮੈਂ ਕੋਈ ਆਪਦਾ ਮਤਲਬ ਕੋਈ ਗਲਤ ਕੰਟੈਂਟ ਨਹੀਂ ਪਾਇਆ ਵੀ ਜਿਹਦੇ ਨਾਲ ਮੈਨੂੰ ਭਰ ਕੇ ਵਿਊਜ਼ ਆਉਣ, ਕਿਉਂਕਿ ਮੈਨੂੰ ਪਤਾ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਤੁਹਾਨੂੰ ਵੀ ਪਤਾ ਵੀ ਕੀ ਚੀਜ਼ ਸ਼ੋਅ ਕਰਦੇ ਹਾਂ ਆਪਾਂ ਤਾਂ ਜ਼ਿਆਦਾ ਵਿਊ ਆਉਂਦੇ ਹਨਾ, ਕਿਉਂਕਿ ਲੋਕ ਹੈਗੇ ਆ ਜਿਹੜੇ ਉਹ ਗੁਰਬਾਣੀ ਤੋਂ ਟੁੱਟੇ ਹੋਏ ਨੇ, ਸਿਰਫ ਪੜ੍ਹਦੇ ਨੇ, ਰੱਟਦੇ ਨੇ, ਸਮਝਦੇ ਨਹੀਂ ਹੈਗੇ। ਅਗਰ ਜੇ ਉਹ ਸਮਝਣ ਫਿਰ ਉਹ ਚੀਜ਼ ਘਟੇ, ਹਨਾ, ਤੇ ਲੋਕ ਵੀ ਉਹ ਚੀਜ਼ ਦਿਖਾਉਣੋਂ ਬੰਦ ਕਰ ਦੇਣਗੇ। ਕਿਉਂਕਿ ਫਿਰ ਲੋਕ ਕਿਉਂ ਨਹੀਂ ਬੰਦ ਕਰਦੇ? ਕਿਉਂਕਿ ਉਹਨਾਂ ਨੂੰ ਪਤਾ ਵੀ ਲੋਕ ਇਸ ਪਾਸੇ ਲੱਗੇ ਵੇ ਆ, ਉਹਨਾਂ ਨੂੰ ਇਹ ਚੀਜ਼ ਦੇਖਣੀ ਵਧੀਆ ਲੱਗਦੀ ਆ, ਇਸ ਕਰਕੇ ਉਹ ਇਹ ਚੀਜ਼ ਦਿਖਾਉਂਦੇ ਆ। ਬਟ ਆਪਾਂ ਇਹ ਚੀਜ਼ ਨਹੀਂ ਦਿਖਾਉਣੀ, ਕਿਉਂਕਿ ਆਪਾਂ ਗੁਰਸਿੱਖ ਪਰਿਵਾਰ ਚੋਂ ਆ।
ਮੇਰਾ ਤਾਂ ਸ਼ਰਮ ਨਾਲ ਸਿਰ ਝੁਕ ਜਾਂਦਾ ਜਦੋਂ ਮੈਂ ਦੇਖਦਾ ਬਈ ਕੋਈ ਪੰਜਾਬੀ, ਕੋਈ ਸਰਦਾਰ ਹਨਾ ਇਹੋ ਜਿਹੇ ਕੰਮ ਕਰਦਾ, ਜਾਂ ਉਹ ਆਪਦੇ ਵਾਈਫ ਨਾਲ ਜਾਂ ਕੋਈ ਵੀ ਆ ਹਨਾ, ਉਹ ਇਹੋ ਜਿਹੇ ਕੰਟੈਂਟ ਬਣਾਉਂਦਾ, ਤਾਂ ਉਦੋਂ ਸੱਚੀ ਐਂ ਹੁੰਦਾ ਯਾਰ ਬਈ ਕੀ ਜ਼ਰੂਰਤ ਸੀਗੀ, ਬਥੇਰਾ ਕੁਛ ਹੈ, ਠੀਕ ਹੈ, ਹਰੇਕ ਚੀਜ਼ ਨੂੰ ਟਾਈਮ ਲੱਗਦਾ। ਮੇਰੇ ਮੈਨੂੰ ਪਤਾ ਜਿਹੜੇ ਮੈਂ ਕੰਟੈਂਟ ਬਣਾਏ ਆ, ਇਹਨਾਂ ਤੇ ਇੰਨੇ ਵਿਊਜ਼ ਨਹੀਂ ਆ ਰਹੇ, ਕਿਸੇ ਤੇ ਪੰਜ, ਕਿਸੇ ਤੇ ਸੱਤ, ਕਿਸੇ ਤੇ ਬਾਰਾਂ ਆਏ ਆ ਰਹੇ ਆ views, but doesn't matter to me, ਮੈਨੂੰ ਕੋਈ ਮੈਟਰ ਨਹੀਂ ਕਰਦਾ। ਮੈਂ ਕੰਟੈਂਟ ਬਣਾਉਣਾ, ਮੈਂ ਵਲੌਗ ਬਣਾਉਣਾ, ਮੇਰੀ ਮੈਨੂੰ ਪਤਾ ਮੇਰਾ ਜ਼ਮੀਰ ਜਿਹੜਾ ਹੈਗਾ ਉਹ ਇਨਫੋਰਮੇਸ਼ਨ ਵਾਲੀਆਂ ਵੀਡੀਓਜ਼ ਹੀ ਹੋਣਗੀਆਂ ਲਗਭਗ ਲਗਭਗ, ਜਾਂ ਫਿਰ ਮੇਰੇ ਜਿਹੜੇ ਹੋਰ ਕੋਈ ਹੋਣਗੇ ਆਂਢ ਗੁਆਂਢ ਦੇ ਬੱਚੇ ਖੇਡਦੇ ਕੁੱਦਦੇ ਹੋਣਗੇ ਉਹ ਵੀਡੀਓਜ਼ ਹੋਊਗੀ, ਜਾਂ ਮੇਰੇ ਫਾਦਰ ਸਾਹਿਬ ਦੀ ਵੀਡੀਓਜ਼ ਹੋਊਗੀ, ਬਟ ਕੋਈ ਇਹੋ ਜਿਹਾ ਵੀਡੀਓ ਨਹੀਂ ਹੋਊਗਾ ਵੀ ਟਿਲ ਡੇਟ ਤੱਕ ਵੀ ਜਿਹੜਾ ਕੁਛ ਗਲਤ ਹੋਵੇ। ਅੱਗੇ ਵੀ ਮੈਂ ਪੂਰੀ ਕੋਸ਼ਿਸ਼ ਕਰੂੰਗਾ ਬਈ ਮੈਂ ਇਹ ਚੀਜ਼ ਨਾ ਕਰਾਂ ਹਨਾ। ਤਾਂ ਇਹ ਗੱਲ ਹੈ, ਬਸ ਮੇਰਾ ਇਹੀ ਮੈਸੇਜ ਆ ਅੱਜ ਦੇ ਟਾਈਮ 'ਚ, ਅੱਜ ਦੇ ਦਿਨ, ਨਵੇਂ ਸਾਲ, ਕਿ ਸ਼ੁਰੂਆਤ ਕਰੋ, ਭਾਵੇਂ ਛੋਟੀ ਹੋਵੇ, ਸ਼ੁਰੂਆਤ ਕਰੋ। ਤੁਸੀਂ ਮਤਲਬ ਨਿਕਲ ਜਾਓ ਇਸ ਕੰਮ 'ਚ। ਕੋਈ ਪਰਫੈਕਟ ਨਹੀਂ ਹੁੰਦਾ ਜੀ, ਕੋਈ ਪਰਫੈਕਟ ਨਹੀਂ ਹੁੰਦਾ। ਜਿਹੜਾ ਬੰਦਾ ਪਰਫੈਕਟ ਹੈ ਨਾ ਅੱਜ ਦੇ ਟਾਈਮ 'ਚ ਤੁਸੀਂ ਕਹਿ ਰਹੇ ਹੋ, ਉਹ ਵੀ ਬਿਗਨਰ ਹੁੰਦਾ ਹਨਾ, ਉਸ ਤੋਂ ਵੀ ਗਲਤੀਆਂ ਹੁੰਦੀਆਂ। ਹੁਣ ਤੁਸੀਂ ਮੈਨੂੰ ਦੇਖੋ, ਆਹ ਮੈਂ ਵੀਡੀਓਜ਼ ਬਣਾ ਰਿਹਾ, ਵਿਦਆਊਟ ਕੱਟ ਬਣਾ ਰਿਹਾ, ਵਿਦਆਊਟ ਐਡਿਟ ਪਾ ਰਿਹਾ ਮੈਂ YouTube ਤੇ। ਇਸ 'ਚ ਬਹੁਤ ਚੀਜ਼ਾਂ ਨੇ, ਜਦੋਂ ਮੈਂ ਬੋਲਦਾ ਬੋਲਦਾ ਥੱਕ ਜਾਂਦਾ ਹਨਾ, ਸਾਹ ਲੈ ਰਿਹਾ, ਰੁਕਦਾ, ਬ੍ਰੇਕ ਲੈ ਰਿਹਾ, ਬਟ ਕੋਈ ਮੈਟਰ ਨਹੀਂ ਕਰਦਾ। ਮੈਨੂੰ ਨਹੀਂ ਪਤਾ ਬਈ ਇਹੀ ਸ਼ਾਇਦ ਮੇਰੀ ਇਨਪਰਫੈਕਟ video ਹੋਵੇ ਤੇ ਇਹੀ ਕਲਿੱਕ ਹੋ ਜੇ ਹਨਾ, ਤਾਂ ਫਿਰ ਇਹੀ ਚੀਜ਼ ਹੁੰਦੀ ਹੈ। ਤੁਸੀਂ ਬਸ ਸ਼ੁਰੂ ਕਰੋ, ਸ਼ੁਰੂ ਕਰੋ ਬਸ, ਥੱਕਣਾ ਨਹੀਂ, ਹਾਰਨਾ ਨਹੀਂ, ਆਪਦੇ ਆਪ ਨੂੰ ਕਹਿਣਾ ਵੀ ਮੈਂ ਬੈਸਟ ਹਾਂ, ਤੇ ਬਸ ਸ਼ੁਰੂ ਹੋ ਜਾਓ, ਭੱਜ ਲਓ, ਨਿਕਲ ਜਾਓ ਘਰੋਂ ਬਾਹਰ। ਬਸ ਮਨ ਨੂੰ ਆਪਦਾ ਗੁਲਾਮ ਬਣਾਓ, ਆਪ ਮਨ ਦੇ ਗੁਲਾਮ ਨਾ ਬਣੋ, ਠੀਕ ਹੈ ਜੀ। ਲੋਕ ਕੀ ਕਹਿੰਦੇ ਆ, whatever they say, ignore them, ਉਹਨਾਂ ਨੂੰ ਇਗਨੋਰ ਕਰੋ, ਉਹਨਾਂ ਨੂੰ ਕਹੋ ਕੋਈ ਗੱਲ ਨਹੀਂ, ਤੁਹਾਨੂੰ ਮੈਂ ਜਦੋਂ ਡਿਫੈਂਡਰ 'ਚ ਬੈਠਾ ਹੋਊਂਗਾ ਮੈਂ ਤੁਹਾਨੂੰ ਉਦੋਂ ਪੁੱਛੂੰਗਾ ਵੀ ਹਾਂ ਬਈ ਕੀ ਹਾਲ ਚਾਲ ਨੇ, ਜਾਂ ਜੀ ਕਲਾਸ, ਜੀ ਵੈਗਨ, ਜਾਂ ਕੋਈ ਵੀ ਤੁਹਾਡੀ ਡ੍ਰੀਮ ਕਾਰ ਹੈ, ਜਾਂ ਕੋਈ ਵੀ ਤੁਹਾਡਾ ਡ੍ਰੀਮ ਹੋਮ ਤੁਸੀਂ ਲੈਣਾ ਹਨਾ, ਫਿਰ ਜਦੋਂ ਉੱਥੇ ਸੱਦੋਗੇ ਉੱਥੇ ਆਖਿਓ ਹਾਂਜੀ ਬਈ ਹੁਣ ਦੱਸੋ ਕੀ ਕਹਿੰਦੇ ਸੀਗੇ ਉਦੋਂ। ਜਿਹੜੇ ਹੱਸਦੇ ਆ ਨਾ, ਜਦੋਂ ਤੁਸੀਂ ਸਕਸੈਸਫੁਲ ਹੋਗੇ, ਜਦੋਂ ਤੁਸੀਂ ਆਪਦਾ ਡ੍ਰੀਮ ਹਾਊਸ ਲਿਆ, ਡ੍ਰੀਮ ਕਾਰ ਲਈ, ਠੀਕ ਹੈ ਜੀ, ਉਦੋਂ ਉਹਨਾਂ ਨੂੰ ਬੁਲਾਉਂਗੇ, ਉਹ ਆਉਣਗੇ, ਹਾਂਜੀ ਉਦੋਂ ਕਹਿਣਾ ਹਾਂਜੀ ਦੱਸੋ ਜੀ ਉਦੋਂ ਉਸ ਟਾਈਮ ਕੀ ਕਹਿ ਰਹੇ ਸੀਗੇ, ਮੈਂ ਉਦੋਂ ਸੁਣਿਆ ਨਹੀਂ ਸੀਗਾ, ਐਕਚੁਅਲੀ ਮੈਂ ਉਦੋਂ ਆਪਦੇ ਇਸ ਕੰਮ ਤੇ ਫੋਕਸ ਸੀਗਾ, ਹੁਣ ਤੁਸੀਂ ਦੱਸੋ ਮੈਨੂੰ ਕੀ ਕਹਿੰਦੇ ਸੀਗੇ। ਫਿਰ ਜਿਹੜੀ ਉਹਨਾਂ ਦੀ ਸ਼ਕਲ ਹੋਊਗੀ ਜਾਂ ਜਿਹੜੇ ਉਹਨਾਂ ਦਾ ਜਵਾਬ ਹੋਊਗਾ, ਠੀਕ ਹੈ, ਉਹ ਤੁਹਾਨੂੰ ਆਪ ਪਤਾ ਲੱਗੂਗਾ, ਉਦੋਂ ਸਵਾਦ ਆਊਗਾ ਬਈ ਹਾਂ ਹੁਣ ਮਾਰ ਮਾਰੀ ਆ ਮੈਂ। ਤਾਂ ਬਸ ਸ਼ੁਰੂਆਤ ਕਰੋ ਹਨਾ, ਨਵਾਂ ਸਾਲ ਹੈ, ਨਵਾਂ ਰੈਜ਼ੋਲੂਸ਼ਨ ਹੈ, ਰੈਵੋਲੂਸ਼ਨ ਹੈ, ਰੈਜ਼ੋਲੂਸ਼ਨ ਹੈ, ਕੁਛ ਵੀ ਹੈ, ਬਸ ਸਿੱਧਾ ਠੇਠ ਪੰਜਾਬੀ ਚ ਕਹਿਣਾ ਬਈ ਸ਼ੁਰੂਆਤ ਕਰੋ ਤੇ ਫੱਟੇ ਚੱਕ ਦੋ ਬਸ।
ਕਿਸੇ ਦੀ ਟੈਨਸ਼ਨ ਨਹੀਂ ਲੈਣੀ, ਕਿਸੇ ਨੂੰ ਹਨਾ ਦੇਖਣਾ ਨਹੀਂਗਾ ਵੀ ਕੌਣ ਮੈਨੂੰ ਕੀ ਕਹਿ ਰਿਹਾ। ਜਿਹੇ ਜਿਹਾ ਵੀ ਐਂਗਲ ਹੈ, ਜਿਹੇ ਜਿਹਾ ਵੀ ਕੈਮਰਾ ਹੈਗਾ, ਜੇ ਤੁਸੀਂ ਵਲੋਗਿੰਗ ਕਰਨ ਲੱਗੇ ਹੋ, ਕਹੇ ਜਿਹਾ ਵੀ ਕੈਮਰਾ, ਕਹੇ ਜਿਹਾ ਵੀ ਐਂਗਲ ਹੈ, ਕਹੇ ਜਿਹਾ ਵੀ ਬੈਕਗਰਾਉਂਡ ਹੈ, it doesn't matter, it doesn't matter ਹਨਾ, ਕੋਈ ਮੈਟਰ ਨਹੀਂ ਕਰਦਾ। ਤੁਸੀਂ ਕਰੋ, ਬਸ ਲੱਗੇ ਰਹੋ, ਹਟਣਾ ਨਹੀਂਗਾ। ਬਸ ਇਹੀ ਹੈ ਵੀ ਜੇ ਤੁਸੀਂ ਲੱਗਦੇ ਰਹੋਗੇ, ਲੱਗੇ ਰਹੋਗੇ, ਕੰਸਿਸਟੈਂਟ ਰਹੋਗੇ ਤਾਂ ਤੁਹਾਨੂੰ ਸਕਸੈਸ ਮਿਲੂਗੀ। ਕਿਉਂਕਿ ਜਦੋਂ ਤੁਸੀਂ ਬੇਸ਼ਰਮ ਹੋ ਗਏ ਹਨਾ, ਵੀ ਕਰੀ ਗਏ ਕਰੀ ਗਏ, ਪ੍ਰਮਾਤਮਾ ਇੱਕ ਵਾਰ ਫੇਲ ਕਰੂ, ਦੋ ਵਾਰ ਕਰੂ, ਨੌ ਸੌ ਨੜਿਨਵੇਂ ਵਾਰ ਕਰੂ, ਹਜ਼ਾਰਵੀਂ ਵਾਰ ਤਾਂ ਕਹੂ ਕਹੂ ਯਾਰ ਦੇ ਯਾਰ ਇਹਨੂੰ, ਇਹ ਜਿਹੜੀ ਚੀਜ਼ ਮੰਗਦਾ ਇਹਨੂੰ ਦਵੋ, ਇਹ ਢੀਠ ਹੈ ਬੰਦਾ, ਇਹ ਨਹੀਂ ਮੰਨਦਾ, ਇਹਨੇ ਇਹ ਜਨੂਨੀ ਹੈ, ਢੀਠ ਹੈ, ਇਹਨੇ ਜਿਹੜੀ ਚੀਜ਼ ਸੋਚੀ ਹੈ ਮਨ 'ਚ ਉਹ ਲੈ ਕੇ ਹੀ ਹਟੂਗਾ ਤੇ ਇਹਨੂੰ ਦੇਵੋ, ਤਥਾਸਤੂ। ਆਈਂ ਕਹਿ ਦਿੰਦਾ ਹੁੰਦਾ ਕਦੇ ਕਦੇ ਪਰਮਾਤਮਾ ਹਨਾ। ਕਈ ਵਾਰ ਸਿੱਧੀ ਹੋ ਜਾਂਦਾ, ਨਹੀਂ ਹੁੰਦੀ ਤੇ ਬਸ ਰੱਬ 'ਚ ਯਕੀਨ ਰੱਖੋ ਹਨਾ, ਕਿਸੇ ਦਾ ਬੁਰਾ ਨਾ ਕਰੋ, ਕਿਸੇ ਦਾ ਦਿਲ ਨਾ ਤੋੜੋ, ਠੀਕ ਹੈ ਜੀ। ਬਸ ਇਹ ਆ ਵੀ ਸਾਰਿਆਂ ਨੂੰ ਖੁਸ਼ ਵੀ ਨਹੀਂ ਰੱਖ ਸਕਦੇ ਆਪਾਂ, ਸਾਰਿਆਂ ਨੂੰ ਖੁਸ਼ ਨਹੀਂ ਰੱਖ ਸਕਦੇ, ਬਟ ਕੋਸ਼ਿਸ਼ ਕਰੋ ਬਈ ਕਿਸੇ ਦਾ ਦਿਲ ਨਾ ਦੁਖਾਵੋ ਹਨਾ, ਕਿਸੇ ਦਾ ਕੋਈ ਹਨਾ ਕੋਈ ਗਲਤ ਚੀਜ਼ ਨਾ ਬੋਲੋ ਕਿਸੇ ਨੂੰ, ਸਾਰਿਆਂ ਬਾਰੇ ਚੰਗਾ ਸੋਚੋ ਹਨਾ, ਰੱਬ ਅੱਗੇ ਅਰਦਾਸ ਕਰੋ ਬਈ ਪ੍ਰਮਾਤਮਾ ਸਾਰਿਆਂ ਨੂੰ ਸੁਮੱਤ ਬਖਸ਼ੋ ਹਨਾ। ਬਸ ਆਪਦੇ ਕੰਮ 'ਚ ਲੱਗੇ ਰਹੋ, ਬਸ you are the best, I am the best, ਇਹ ਕਹਿ ਕੇ ਲੱਗ ਜਾਓ। ਸ਼ੀਸ਼ੇ ਮੂਹਰੇ ਖੜ੍ਹੇ ਹੋ ਤਾਂ ਉਂਗਲ ਕਰਕੇ ਕਹਿਣਾ you are the best, ਊਂ ਕਹਿਣਾ I am the best, ਬਸ ਲੱਗ ਜਾਓ। ਸਿੱਧੀ ਗੱਲ ਆ, ਸਪਸ਼ਟ ਜੱਟਾਂ ਵਾਲੀ ਵੀ ਵੜ ਜਾਓ ਤੇ ਹਨੇਰੀ ਠਾ ਦਿਓ। ਜੇ ਤੁਸੀਂ video ਦੇਖੀ ਇੱਥੋਂ ਤੱਕ, ਤੁਹਾਨੂੰ ਵਧੀਆ ਲੱਗੀ ਤਾਂ ਜੀ ਲਾਈਕ ਕਰਿਓ, ਸ਼ੇਅਰ ਕਰਿਓ, ਤਾਂ ਕਿ ਹੋਰ ਜਿਹੜੇ ਮੇਰੇ ਵੀਰ ਭੈਣ ਭਰਾ ਨੇ ਹਨਾ, ਜਿਹੜੇ ਦੁਨੀਆ ਤੋਂ ਝੇਪ ਮੰਨਦੇ ਨੇ, ਜਿਨ੍ਹਾਂ ਦਾ ਕੌਨਫੀਡੈਂਸ ਲੋ ਹੈ, ਤਾਂ ਕਿ ਉਹਨਾਂ ਤੱਕ ਇਹ ਪਹੁੰਚ ਸਕੇ ਬਈ ਕੋਈ ਚੱਕਰ ਨਹੀਂ, ਨਾ ਸੁਣੋ, ਇੱਧਰੋਂ ਸੁਣੋ ਇੱਧਰੋਂ ਕੱਢ ਦਿਓ, ਜਾਂ ਫਿਰ ਬੋਲੇ ਹੀ ਹੋ ਜਾਓ, ਕੋਈ ਮਰਜ਼ੀ ਕੁਛ ਮਰਜ਼ੀ ਬੋਲੀ ਜਾਵੇ, ਕਿਸੇ ਨੂੰ ਕੋਈ ਕਹਿਣ ਦੀ ਜ਼ਰੂਰਤ ਨਹੀਂ, ਬੋਲ ਕੇ ਨਹੀਂ ਸੁਣਾਉਣਾ, ਤੁਹਾਡੇ ਰਿਜ਼ਲਟ ਸੁਣਾਉਣ, ਠੀਕ ਹੈ। ਸਕਸੈਸ ਜਵਾਬ ਦੇਵੇ ਤੁਹਾਡੀ, ਤੁਸੀਂ ਨਹੀਂ ਜਵਾਬ ਦੇਣਾ। ਤੁਸੀਂ ਸਿਰਫ ਆਪਣੇ ਮਾਂ ਬਾਪ ਤੱਕ ਸਹਿਮਤ ਰਹਿਣਾ, ਉਹਨਾਂ ਨੂੰ ਕਨਵਿੰਸ ਕਰਨਾ, ਉਹਨਾਂ ਤੱਕ ਹੀ ਆ ਤੁਹਾਡਾ ਬਸ। ਉਹਨਾਂ ਨੂੰ ਵੀ ਤੁਸੀਂ ਕਨਵਿੰਸ ਕਰਾਉਣਾ ਵੀ ਤੁਸੀਂ ਸਹੀ ਹੋ। ਬਸ ਅੱਜ ਦੀ video ਇੰਨੀ ਵੀ ਹਨਾ, ਤੇ ਮੈਂ ਤੁਹਾਨੂੰ ਮਿਲੂੰਗਾ ਅਗਲੀ video 'ਚ। ਇਸੇ ਤਰ੍ਹਾਂ ਹੀ ਆਪਾਂ ਕੌਨਫੀਡੈਂਸ ਭਰਦੇ ਰਹਿਣਾ, ਹਰ ਇੱਕ video 'ਚ ਹੀ ਗੱਲਾਂ ਆਪਾਂ ਕਰਨੀਆਂ ਬਈ ਤੁਹਾਡਾ ਮਨੋਬਲ ਜਿਹੜਾ ਇੱਥੇ ਆ ਉਹਨੂੰ ਇੱਥੇ ਲੈ ਕੇ ਜਾਣਾ ਹਨਾ। ਆ ਦੇਖੋ ਆ ਨਹੀਂ ਨਾ ਰਿਹਾ ਰੀਚ ਤੇ ਹੱਥ, ਆ ਦੇਖੋ ਹੱਥ ਆ ਨਹੀਂ ਰਿਹਾ ਰੀਚ ਤੇ, ਪਹਿਲਾਂ ਇੱਥੇ ਸੀਗਾ ਦਿਖਦਾ ਸੀਗਾ, ਹੁਣ ਆ ਨਹੀਂ ਨਾ ਰਿਹਾ। ਮੈਂ ਐਂ ਲੈ ਕੇ ਜਾਣਾ ਬਈ ਬਸ ਦੁਨੀਆ ਤੋਂ ਉੱਤੇ, ਬਈ ਜਿਹੜਾ ਦੇਖ ਨਾ ਸਕੇ, ਦੇਖੇ ਹੀ ਨਾ ਬਈ ਆਹ ਕੀ ਹੈ, ਕੌਣ ਹੈ, ਕਿੱਥੇ ਹੈ, ਕਿਉਂ ਹੈ।
ਬਸ ਚਲੋ, ਮੈਂ ਤੁਹਾਨੂੰ ਮਿਲੂੰਗਾ ਅਗਲੀ video 'ਚ। ਅੱਜ ਆਪਾਂ ਥੋੜ੍ਹੇ ਜਿਹੇ ਜ਼ਿਆਦਾ ਜਨੂਨੀ ਹੋ ਗਏ। ਚਲੋ, ਜੇ ਤੁਹਾਨੂੰ video ਵਧੀਆ ਲੱਗੀ ਹਨਾ, ਲਾਈਕ ਕਰਿਓ, ਸ਼ੇਅਰ ਕਰਿਓ, ਤਾਂ ਕਿ ਸਾਰਿਆਂ ਮੇਰਾ ਵੀਰਾਂ ਭੈਣਾਂ ਭਰਾਵਾਂ ਦਾ ਹੌਸਲਾ ਬਣਿਆ ਰਹੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਹਨਾ। ਮੈਂ ਤੁਹਾਨੂੰ ਮਿਲੂੰਗਾ ਅਗਲੀ video 'ਚ, ਤਦ ਤੱਕ ਲਈ ਜੀ ਸਤਿ ਸ੍ਰੀ ਅਕਾਲ।